ਤੇ ਫਿਕਸ ਨਹੀਂ ਹੁੰਦਾ ਸਿੱਖ। ਇੱਕ ਸੇਵਾ ਤੇ ਕਦੇ ਫਿਕਸ ਨਹੀਂ ਹੋਏਗਾ ਜਿਹਨੇ ਗੁਰੂ ਤੋਂ ਪਿਆਰ ਪਾਉਣਾ। ਕਿਉਂ? ਇੱਕ ਜਗ੍ਹਾ ਤੇ ਫਿਕਸ ਹੋਵੋਗੇ, ਉੱਥੇ ਈਰਖਾ, ਜੈਲਸੀ, ਤਾਤ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇੱਕ ਸੇਵਾ ਤੇ ਲੱਗੋਗੇ ਨਾ, ਤਾਂ ਮਾਫ ਕਰਿਓ, ਗੁਰਦੁਆਰਿਆਂ 'ਚ ਪਾਰਟੀਆਂ ਬਣਨੀਆਂ ਸ਼ੁਰੂ ਹੋ ਜਾਂਦੀ ਵੀ ਆਹ ਜੋੜਾ ਘਰ ਵਾਲੀ ਤਿੰਨ ਵਜੇ ਵਾਲੀ ਪਾਰਟੀ ਹੈ, ਆਹ ਦਰਬਾਰ ਸਾਹਿਬ ਦੀ ਪੰਜ ਵਜੇ ਵਾਲੀ ਪਾਰਟੀ ਹੈ। ਇਹ ਧੜੇ ਬਣਨ ਲੱਗ ਪੈਂਦੇ। ਇਹ ਨਹੀਂ ਕਿ ਗੁਰਸਿੱਖਾਂ ਨੂੰ ਪਿਆਰ ਨਾਲ ਆਪਸ ਵਿੱਚ ਰਹਿਣ, ਉਹ ਧੜੇ ਬਣ ਜਾਂਦੇ ਨੇ। ਉਹਦੇ ਤੋਂ ਗੁਰਸਿੱਖ ਜਿਹੜਾ ਸੁਚੇਤ ਰਵੇ, ਇਹ ਨਾ ਹੋਵੇ ਸੇਵਾ ਕਰਦੇ ਆਪਣਾ ਧੜਾ ਬਣਾ ਲੈ। ਸਾਧ ਸੰਗਤ, ਕਈ ਵਾਰ ਉਹ ਆਪਾਂ ਸੇਵਾ ਪੱਕੀ ਕਰ ਲਈ ਵੀ ਇਹ ਤਾਂ ਹੈ ਹੀ ਮੇਰੀ ਹੈ, ਦੂਜੇ ਕਿਸੇ ਨੂੰ ਚੌਰ ਸਾਹਿਬ ਨਹੀਂ ਕਰਨ ਦੇਣਾ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਚੌਰ ਸਾਹਿਬ ਮੇਰੀ ਸੇਵਾ ਹੈ। ਤੁਸੀਂ ਹੈਰਾਨ ਹੋਵੋਗੇ, ਕਈ ਵਾਰ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਆਉਂਦੀ ਨਾ, ਪਾਲਕੀ ਮਹਾਰਾਜ ਜੀਆਂ ਦੀ ਪਾਲਕੀ ਸਾਹਿਬ ਨੂੰ ਮੋਢਾ ਦੇਣ ਤੋਂ ਸਿੱਖ ਲੜੀ ਜਾਂਦੇ, ਸਵੇਰੇ ਧੱਕੇ ਮਾਰੀ ਜਾਣਗੇ ਇੱਕ ਦੂਜੇ ਨੂੰ। ਅੱਛਾ, ਜਿਹੜੇ ਰੋਜ਼ ਪਾਲਕੀ ਦਿੰਦੇ ਉਹ ਇਹ ਵੀ ਸਮਝਦੇ ਪਾਲਕੀ ਸਾਹਿਬ ਨੂੰ ਮੋਢਾ ਦੇਣ ਲੱਗੇ ਮੇਰੀ ਆਪਣੀ ਸੇਵਾ। ਹਾਲਾਂਕਿ ਗੁਰਮਤਿ ਵਿੱਚ ਸੱਚਾਈ ਇਹ ਹੈ, ਸੱਜਣੋਂ ਬੇਨਤੀ ਕਰਾਂ ਹੱਥ ਜੋੜ ਕੇ, ਆਪਣੀ ਸੇਵਾ ਛੱਡ ਕੇ ਕਿਸੇ ਨਵੇਂ ਸਿੱਖ ਨੂੰ ਵੀ ਕਹਿਣਾ ਆ ਭਾਈ ਤੂੰ ਮਾੜੀ ਜਿਹੀ ਸੇਵਾ ਕਰ ਲਾ, ਇਹ ਸਭ ਤੋਂ ਵੱਡੀ ਸੇਵਾ ਆ। ਆਪਣੀ ਛੱਡ ਕੇ ਸੇਵਾ ਦੂਜੇ ਨੂੰ ਦੇਣੀ। ਆਪਣੀ ਜਗ੍ਹਾ ਉੱਤੇ ਹੱਥ ਜੋੜ ਕੇ ਕਹਿਣਾ, ਉਹ ਬੰਦਾ ਖੜਾ ਵਿਚਾਰਾ ਸੇਵਾ ਕਰਨ ਲਈ, ਉਹਨੂੰ ਕਹੋ ਆ ਜਾ ਦਸ ਥਾਲ ਤੂੰ ਵੀ ਧੋ ਲਾ, ਕੋਈ ਨਹੀਂ, ਮੇਰੀ ਜਗ੍ਹਾ ਤੇ ਖੜ ਜਾ, ਇਹ ਵੀ ਸੇਵਾ ਹੈ। ਜੇ ਸੇਵਾ ਉੱਤੇ ਫਿਕਸ ਹੋ ਗਏ, ਜੈਲਸੀ ਪੈਦਾ ਹੋਏਗੀ, ਈਰਖਾ ਪੈਦਾ ਹੋਏਗੀ। ਇਸ ਲਈ ਜਿਹੜੇ ਗੁਰਸਿੱਖ ਪਿਆਰੇ ਗੁਰੂ ਦਾ ਪਿਆਰ ਮੰਨਣ ਵਾਲੇ, ਮੈਂ ਉਹਨਾਂ ਦੇ ਦਰਸ਼ਨ ਕੀਤੇ ਨੇ। ਪੰਜ ਦਿਨ ਜੋੜੇ ਘਰ ਵਿੱਚ, ਛੇਵੇਂ ਕੁ ਦਿਨ ਵੇਖੀ ਦਾ ਉਹ ਜੋੜੇ ਘਰ ਆਏ ਨਹੀਂ। ਕਿੱਥੇ ਖੜੇ ਨੇ? ਭਾਂਡਿਆਂ ਵਿੱਚ ਭਾਂਡੇ ਮਾਂਜ ਰਹੇ। ਪੰਜ ਸੱਤ ਦਿਨ ਭਾਂਡਿਆਂ ਵਾਲੀ ਸੇਵਾ ਤੇ, ਫਿਰ ਉੱਥੋਂ ਵੀ ਹਟ ਗਏ। ਅੱਜ ਕਿੱਥੇ ਨੇ? ਅੱਜ ਉਹ ਝਾੜੂ ਪੋਚੇ ਵਾਲੀ ਸੇਵਾ ਤੇ ਨੇ, ਜਾਂ ਉੱਥੇ ਤੱਪੜ ਜਿਹੜਾ ਟਾਟ ਵਿਛਿਆ ਉਹ ਵਿਛਾ ਰਹੇ ਨੇ, ਜਾਂ ਜਿੱਥੇ ਸੰਗਤ ਪੈਰ ਧੋਂਦੀ ਉਹ ਜਗ੍ਹਾ ਸਾਫ਼ ਕਰਕੇ ਉਹ ਬਦਲ ਰਹੇ ਨੇ। ਥੋੜੇ ਦਿਨਾਂ ਬਾਅਦ ਉੱਥੇ ਵੀ ਨਹੀਂ ਲੱਭੇ ਕਿੱਥੇ ਸੇਵਾ ਕਰ ਰਹੇ ਨੇ। ਜਿੱਥੇ ਗੁਰਦੁਆਰੇ ਦੀਆਂ ਟੋਇਲਟਾਂ ਬਣੀਆਂ ਹੋਈਆਂ ਨੇ, ਵਾਸ਼ਰੂਮ ਬਣੇ, ਉਧਰ ਵਾਸ਼ ਬੇਸਨ ਧੋ ਰਹੇ ਨੇ। ਥੋੜੇ ਦਿਨਾਂ ਬਾਅਦ ਉੱਥੇ ਵੀ ਨਹੀਂ ਲੱਭੇ। ਹੁਣ ਕਿਸੇ ਸੇਵਾ ਤੇ ਨਜ਼ਰ ਨਹੀਂ ਆਏ। ਤੇ ਮੈਂ ਵੇਖਿਆ ਪਤਾ ਕਿੱਥੇ ਨੇ? ਹੁਣ ਥੋੜੇ ਦਿਨ ਦਰਬਾਰ 'ਚ ਬਹਿ ਕੇ ਬਾਣੀ ਪੜ੍ਹ ਰਹੇ ਇਕੱਲੇ, ਬਸ ਇੱਕ ਜਗ੍ਹਾ ਤੇ ਫਿਕਸ ਨਹੀਂ ਹੋਏ। ਗੁਰੂ ਦਾ ਪਿਆਰ ਪਾਉਣਾ ਬੰਦਿਆਂ ਨਾਲ ਨਹੀਂ, ਵੇ ਬੰਦਿਆਂ ਨਾਲ ਧੜੇ ਬਣਾਉਣਾ, ਨਹੀਂ ਤੇ ਈਰਖਾ ਬਣ ਜਾਂਦੀ ਹੈ। ਇੱਕ ਜਗ੍ਹਾ ਤੇ ਵਾਰ-ਵਾਰ ਇੱਕ ਜਗ੍ਹਾ ਤੇ ਫਿਕਸ ਹੋ ਜਾਓਗੇ, ਉੱਥੇ ਧੜਾ ਬਣ ਜਾਂਦਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕਰਤਾਰਪੁਰ ਸਾਹਿਬ ਨਹੀਂ ਰਹਿਣਾ, ਖਡੂਰ ਚਲੇ ਜਾਓ। ਜਦੋਂ ਉੱਥੇ ਗਏ, ਉੱਥੇ ਵੀ ਇੱਕ ਮੁਸ਼ਕਲ ਪੈਦਾ ਹੋਈ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ। ਜਿਹੜਾ ਉੱਥੇ ਤਪਾ ਰਹਿੰਦਾ, ਉਹਨੇ ਵੇਖਿਆ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਤੇ ਹੋਰ ਸਿੱਖਾਂ ਨੇ ਆ ਕੇ ਲੱਭ ਲਿਆ। ਕੀਰਤਨ ਹੋਣ ਲੱਗ ਪਿਆ, ਸੰਗਤ ਆਉਣ ਲੱਗ ਪਈ। ਉਹਨਾਂ ਦਿਨਾਂ ਵਿੱਚ ਮੀਂਹ ਨਾ ਪਿਆ, ਕਾਲ ਪੈ ਗਿਆ। ਉਹਨੇ ਪਿੰਡ ਦੇ ਜੱਟਾਂ ਨੂੰ ਚੁੱਕ ਦਿੱਤਾ, ਜ਼ਿਮੀਂਦਾਰਾਂ ਨੂੰ। ਕਹਿੰਦਾ ਤੁਹਾਡਾ ਪਿੰਡ ਤਾਂ ਗਰਕ ਜਾਣਾ, ਉਹ ਗ੍ਰਸਤੀ ਬੰਦਾ ਗੁਰੂ ਬਣ ਕੇ ਬਹਿ ਗਿਆ। ਕੱਲ ਤੱਕ ਜਗਰਾਤੇ ਕਰਦਾ ਸੀ, ਅੱਜ ਵੇਖੋ ਲੈ ਪਤਾ ਨਹੀਂ ਕੀ ਲੈ ਆਇਆ ਕਰਤਾਰਪੁਰ ਤੋਂ। ਲੋਕੀ ਉਹਦੇ ਮਗਰ ਆਉਣ ਲੱਗ ਪਏ।